ਇਕਵੰਜਾ ਦਾ ਟਾਈਮ ਲੱਗਿਆ ਉਹਨਾਂ ਦਾ।
ਅੱਛਾ, ਇਕਵੰਜਾ ਸਕਿੰਟ ਦਾ ਢੰਡਾਰੀ ਵਾਲਿਆਂ ਦਾ ਲੱਗਿਆ ਹੋਇਆ।
ਟਾਈਮ, ਹਾਂਜੀ, ਟਾਈਮ ਲੱਗਿਆ।
ਅੱਛਾ,
ਉਹ ਸਕਿੰਟ ਤੋੜ ਗਏ ਤੇ ਆ ਕੇ ਪਹਿਲੇ ਪਹਿਲਾਂ ਬਵੰਜਾ ਲੱਗਿਆ ਸੀ ਸਾਡਾ, ਫਿਰ ਉਹ ਇਕਵੰਜਾ ਲਾ ਗਏ।
ਹਾਂ, ਉਹ ਇਕਵੰਜਾ ਲਾ ਗਏ। ਚੌਧਰੀ ਸਾਹਿਬ ਨੂੰ ਲੱਗਦਾ ਸੀ ਵੀ ਹਜੇ ਟਾਈਮ 'ਚ ਗੁੰਜਾਇਸ਼ ਹੈਗੀ ਕਿ ਨਹੀਂ?
ਨਹੀਂ, ਇਹ ਤਾਂ ਨਹੀਂ ਕਹਿ ਸਕਦਾ ਮੈਂ, ਗੁੰਜਾਇਸ਼ ਤਾਂ ਸੀਗੀ ਜਿੱਦਾਂ ਇਹ ਕਹਿੰਦੇ ਸੀ, ਤਾਂ ਹੀ ਇਹਨਾਂ ਨੇ ਉੱਪਰ ਕਰਾਇਆ ਬੋਲਦ।
ਅੱਛਾ ਜੀ, ਅੱਛਾ ਅੱਛਾ। ਆਪਾਂ ਇੱਕ ਵਾਰੀ ਬੌਲਦਾਂ ਦੀ ਜੇ ਤੁਹਾਡੇ ਕੋਲੇ ਜ਼ਿਕਰ ਹੈਗਾ ਵੀ ਕਿੰਨੇ ਕੁ ਬੌਲਦ ਖਰੀਦੇ ਆ ਉਹ, ਜੇ ਕੋਈ ਜੇ ਕੋਈ ਲਿਖਿਆ ਪੜਿਆ?
ਬੋਲਦ ਮੇਰੇ ਦੇਖੋ ਲਿਖੇ ਪੜ੍ਹੇ ਵਾਲੀ ਜਿੰਨਾ ਕਿ ਦਿਮਾਗ 'ਚ ਉਹੀ ਲਿਖੇ ਪੜ੍ਹੇ ਆ।
ਹਾਂਜੀ, ਕੋ- ਕੋਈ ਨਾ, ਇੱਕ ਵਾਰੀ ਤੁਸੀਂ।
ਠੀਕ ਆ, ਮੈਂ ਤੁਹਾਨੂੰ ਦੱਸਦਾ ਜੀ, ਬੋਲ ਜਿਹੜੇ ਮੇਨ ਮੇਨ ਯਾਦ ਆ ਮੈਨੂੰ, ਮੇਨ ਮੇਨ।
ਹਾਂਜੀ ਹਾਂਜੀ। ਅੱਛਾ ਜੀ, ਕਿਉਂਕਿ ਉਹ ਜਿਹਾ ਜਿਵੇਂ ਹੁਣ ਬਾਈ
ਇਹੀ
ਹਾਂਜੀ,
ਬਚਨ ਕਹਿੰਦਾ ਮੇਰੇ ਗਿਆਰਾਂ ਬੌਲਦ ਰਹਿ ਗਏ, ਛਿੰਦਾ ਬਾਈ ਕਹਿੰਦਾ ਮੇਰੀ ਆਹ ਗੱਲ ਲਿਖਣ ਵਾਲੀ ਰਹਿ ਗਈ ਬਈ ਅਸੀਂ ਮੁਕਤਸਰ ਪੰਜਾਬ ਨੇ ਇੱਕੋ ਇੱਕ ਚੈਂਪੀਅਨਸ਼ਿਪ ਕਰਾਈ, ਉਹ ਜਿੱਤ ਉਹ ਵਿੱਚ ਬੋਲਣੋਂ ਰਹਿ ਗਈ।
ਚਲੋ ਰਹਿ ਗਏ, ਕੋਈ ਗੱਲ ਨਹੀਂ, ਲੋਕਾਂ ਦਾ। ਹਾਂਜੀ, ਉਹਨਾਂ ਦੇ ਜੁੱਟ ਨੇ ਉਹ ਜਬੌਲ ਨੇ ਜਿੱਤਿਆ। ਹਾਂਜੀ
ਬਚਨ ਢੰਡਾਰੀ ਕਹਿੰਦਾ ਵੀ ਮੈਂ ਠੂਲੀ ਤੋਂ ਲਿਆ, ਉਹ ਤੋਂ ਲਿਆ, ਛਪਾਰੋਂ ਲਿਆ, ਧੂਰਕੋਟੋਂ ਲਿਆ, ਨੰਗਲ, ਉਹ ਬਾਰਾਂ ਉਹ ਜਾਣੀ ਤੁਹਾਡੇ ਕੋਲ ਮੋਟੀ ਮੋਟੀ ਜੀ ਰਹਿ ਇਹਦੇ ਚ ਜਾਣੀ ਆ।
ਹਾਂਜੀ ਹਾਂਜੀ ਹੂੰ ਨਹੀਂ, ਕੋਈ ਗੱਲ ਨਹੀਂ, ਤਾਂ ਜਾਣੀ ਪਹਿਲਾਂ ਲਿਆ ਉਹੀ ਅੜੈਚਿਆਂ ਵਾਲੇ ਬੱਚੇ ਜਿੱਥੋਂ ਸਟਾਰਟ ਹੋਇਆ ਕੰਮ।
ਹਾਂਜੀ। ਅੱਛਾ ਜੀ, ਅੱਛਾ ਜੀ,
ਠੀਕ ਹੈ, ਫੇਰ ਲਿਆ ਝੁੰਡਾਂ ਵਾਲਾ ਬੌਲਦ, ਫੇਰ ਲਿਆ ਜੀ ਸਾਧੂ ਉਹਨਾਂ ਤੋਂ ਸ਼ੇਰਪੁਰੀਆ ਬੌਲਦ ਆ ਪੀਲਾ, ਇਹ ਤੁਹਾਨੂੰ ਦੱਸਿਆ ਬਿਆਲੀ ਸੌ ਦਾ।
ਅੱਛਾ। ਇਹ ਜਿਹੜਾ ਇਹ ਕਿੰਨੇ ਕੁ ਪੈਸਿਆਂ ਦਾ ਸੀ ਉਦੋਂ? ਬਿਆਲੀ ਸੌ ਦਾ।
ਠੀਕ ਹੈ ਜੀ।
ਅੱਛਾ ਜੀ।
ਫੇਰ ਕੋਟ ਅੱਗਾ ਤੋਂ ਲਿਆ ਇੱਕ, ਇਹ ਛਪਾਰੀਏ ਬੌਲਦ ਤੋਂ ਪਹਿਲੇ ਨੇ।
ਕੋਟ ਆਗਾ ਛਪਾਰੀਏ ਤੋਂ ਪਹਿਲਾਂ ਕੋਟ ਆਗਾ ਜਿਹੜਾ ਆਪਣਾ ਗੁਜਰਾਲ ਦੇ ਨਾਲ ਹੀ ਆ ਮੇਰੇ ਪਿੰਡ ਦੇ।
ਹਾਂਜੀ, ਗੁੱਜਰਾਲ ਦੇ ਨਾਲ ਜੀ।
ਅੱਛਾ ਜੀ,
ਫਿਰ ਧੌਲ ਮਾਜਰੇ ਤੋਂ ਲਿਆ ਪੁੰਨੂ ਉਹਨਾਂ ਤੋਂ।
ਅੱਛਾ ਜੀ,
ਫੇਰ ਲਿਆ ਜੀ ਸਮਾਣੇ ਤੋਂ ਵੀ, ਮੋਰਿੰਡੇ ਲਾਗੇ, ਉਹ ਬੌਲਦ ਵੀ ਬਹੁਤ ਭੱਜਦਾ ਸੀ।
ਅੱਛਾ ਜੀ, ਠੀਕ ਆ। ਸਮਾਣਾ ਬੱਲੇ ਬੱਲੇ ਚੌਧਰੀ ਸਾਹਿਬ ਦੀ ਉਹਨੇ ਵੀ ਕਰਾਈ ਆ।
ਹਾਂਜੀ, ਫੁੱਲ ਜੀ, ਉਹਨੇ ਵੀ ਆ ਝੁੰ ਝੁੰਡਾਂ ਵਾਲੇ ਬੌਲਦ ਨੇ ਵੀ ਸਾਰੇ ਐ ਨਹੀਂ, ਸ਼ੇਰਪੁਰੀਆ ਬੌਲਦ ਵੀ ਬਹੁਤ ਜਿੱਤਿਆ।
ਆਪਾਂ ਗੱਲਾਂ ਬਾਤਾਂ ਉਹਨਾਂ ਦੀਆਂ ਵੀ ਸਾਂਝੀਆਂ ਕਰਾਂਗੇ। ਹਾਂਜੀ, ਇਹ ਤਾਂ ਆਪਾਂ ਵੈਸੇ ਇਕੱਲੀ ਲਿਸਟ ਬੋਲਦੇ, ਆਪਾਂ ਉਹ ਬੋਲਦਾ ਬਾਰੇ ਗੱਲਾਂ ਬਾਤਾਂ ਕਰਾਂਗੇ ਗਾਂ।
ਹਾਂਜੀ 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 ਸਮਾਣੇ ਵਾਲਾ ਲਿਆ, ਫਿਰ ਮਕੜੌਨੇ ਵਾਲਾ ਜਿਹੜਾ ਮੈਂ ਤੁਹਾਨੂੰ ਦੱਸਿਆ ਸਨੱਖਪਣੇ 'ਚ, ਤੇ ਫਿਰ ਫਿਰ ਸਰਾਭੇ ਤੋਂ ਲਿਆ ਬੱਚਾ ਸਿੰਘ ਸਰਾਭੇ ਤੋਂ, ਉੱਥੋਂ ਲਿਆ ਪੱਚੀ ਹਜ਼ਾਰ ਦਾ।
ਅੱਛਾ ਜੀ, ਅੱਛਾ ਜੀ। ਸ਼ਹੀਦ ਕਰਤਾਰ ਸਿੰਘ ਸਰਾਭਾ, ਫਿਰ ਉਦੋਂ ਤਾਂ ਗੱਲ ਵੱਡੀ ਹੋਈ ਹੋਣੀ ਆ।
ਬਹੁਤ ਜ਼ਿਆਦਾ ਉਸ ਟਾਈਮ ਰੌਲਾ ਪੈ ਗਿਆ ਪੱਚੀ ਹਜ਼ਾਰ ਦਾ।
ਅੱਛਾ ਜੀ।
ਉਸੇ ਟਾਈਮ ਉਹ ਲੈ ਕੇ ਉਦੋਂ ਤੀਜੇ ਦਿਨ ਸਰਾਭੇ ਤੋਂ ਘੋੜੀ ਲਈ ਪੱਚੀ ਹਜ਼ਾਰ ਦੀ, ਰੱਖ ਲੈਂਦੇ ਸੀ ਨਾਲ।
ਘੋੜੀਆਂ ਦਾ ਵੀ ਸ਼ੌਂਕ ਸੀ?
ਹਾਂਜੀ, ਉਹ ਘੋੜੀ ਨੱਚਦੀ ਬਹੁਤ ਸੀ।
ਆਹੀ ਹੈ, ਇੱਥੇ ਨਹੀਂ ਉੱਧਰ।
ਉਹ ਖੇਡਾਂ ਤੇ ਅਸੀਂ ਸਰਾਭੇ ਗਏ ਸੀ, ਉਹ ਉੱਥੇ ਘੋੜੀ ਫਿਰਦੀ ਜੋ ਹੈਗੀ ਘੁਮਾਰ ਕੋਲ ਸੀ ਸਰਾਭੇ।
ਅੱਛਾ ਜੀ, ਅੱਛਾ ਜੀ, ਅੱਛਾ ਜੀ, ਅੱਛਾ ਜੀ,
ਉਹ ਜਿੱਦਾਂ ਹੁਣ ਕਾਰ ਲਾ ਕੇ ਬਹੁਤ ਟਰੱਕੋ ਖੜੇ ਜਾਂ ਲੰਘਣ ਲੱਗੇ ਕਾਰ ਲੈ ਕੇ, ਉਹ ਘੋੜੀ ਦੇਖ ਲਈ ਖੜੀ ਬਾਹਰ।
ਹਾਂਜੀ, ਅੱਛਾ ਜੀ। ਚੌਧਰੀ ਸਾਹਿਬ ਨੇ।
ਹਾਂ, ਤਾਂ ਉਹ ਘੋੜੀ ਖੜੀ ਰਹੇ, ਕਹਿੰਦੇ ਘੋੜੀ ਬਹੁਤ ਸੋਹਣੀ ਆ, ਉਹ ਘੋੜੀ ਦੇਖਣ ਲੰਘ ਗਏ।
ਹਾਂਜੀ, ਅੱਛਾ ਜੀ। ਨੱਚਦੀ ਸੀ?
ਹਾਂਜੀ,
ਚੌਧਰੀ ਸਾਹਿਬ ਨੂੰ ਐ ਹੋ ਵੀ ਮੇਰਾ ਵੱਡਾ ਪਰਿਵਾਰ ਆ, ਚੱਲ ਆਪਦੇ ਵਿਆਹਾਂ ਤੇ ਹੀ ਮੁੰਡਿਆਂ ਦੇ ਨਚਾ ਲਾਂਗੇ।
ਨਹੀਂ, ਘੋੜੀ ਤਾਂ ਪਹਿਲਾਂ ਤੋਂ ਹੀ ਰੱਖਦੇ ਸੀ, ਘੋੜੀਆਂ ਤਾਂ ਬੌਲਦਾਂ ਤੋਂ ਵੀ ਪਹਿਲਾਂ, ਇਹਦੇ ਜਨਮ ਤੋਂ ਵੀ ਪਹਿਲਾਂ ਘੋੜੀਆਂ ਤੇ ਹੀ ਹੁੰਦੀ ਸੀ।
ਅੱਛਾ ਅੱਛਾ
ਆਹ ਫੋਟੋ ਪੁਰਾਣੀ ਆ, ਉਹ ਪਈ
ਅੱਛਾ।
ਆਹ ਇੱਥੇ ਪਈ ਆ ਫੋਟੋ, ਤੁਹਾਨੂੰ ਮੈਂ ਦਿਖਾਉਣਾ।
ਹੈ।
ਇਹ ਸੀ ਜਿੱਥੇ ਚੌਧਰੀ ਸਾਹਿਬ ਬੌਲਦ ਲੈਣ ਗਏ ਤੇ ਨਾਲ ਘੋੜੀ ਵੀ ਪਸੰਦ ਆ ਗਈ, ਘੋੜੀ ਵੀ ਪਸੰਦ ਆ ਗਈ।
ਲਿਆ। ਹਾਂਜੀ, ਤੇ ਘੋੜੀਆਂ ਤਾਂ ਪਹਿਲਾਂ ਤੋਂ ਹੀ ਰੱਖਦੇ ਸੀ।
ਇਹ ਘਰ ਤੇ
ਅੱਛਾ,
ਆਹ ਉਹਨਾਂ ਦੀ ਜਵਾਨੀ ਦੀ ਫੋਟੋ ਹੈ।
ਚੌਧਰੀ ਸਾਹਿਬ ਦੀ, ਵਾਹ ਜੀ ਵਾਹ,
ਹਾਂਜੀ, ਆਹ ਨੁਗਰੀ ਘੋੜੀ ਹੁੰਦੀ ਸੀ ਉਸ ਟਾਈਮ।
ਰੰਗ ਗੋਰਾ ਹੀ ਸੀ ਚੌਧਰੀ ਸਾਹਿਬ ਦਾ ਤੇ ਘੋੜੀ ਵੀ ਥੱਲੇ ਗੋਰੀ ਹੋਈ।
ਹਾਂਜੀ ਹਾਂਜੀ, ਬਿਲਕੁਲ ਸਾਫ਼ ਸੀ। ਹਾਂਜੀ,
ਠੀਕ ਆ, ਤੇ ਨੁਕਰੀ ਘੋੜੀ।
ਆਹੀ ਘੋੜੀ ਇਹ ਮੇਰੇ ਨਾਨਕੇ ਪਿੰਡ ਤੋਂ
ਹਾਂਜੀ, ਨਾਨਕੇ ਪਿੰਡ ਕਿਹੜੇ ਆ ਤੁਹਾਡੇ?
ਹਾਜੀਪੁਰ ਗੜ੍ਹਸ਼ੰਕਰ ਦੇ ਨਾਲ, ਉੱਥੋਂ ਹੈਗੇ ਕੋਈ ਸਤਾਰਾਂ ਅਠਾਰਾਂ ਕਿਲੋਮੀਟਰ।
ਅੱਛਾ ਜੀ, ਅੱਛਾ ਜੀ।
ਜਦ ਕਿਹੜਾ ਕੋਈ ਕਾਰਾਂ ਅਸੀਂ ਤੁਰ ਕੇ ਜਾਂਦੇ ਸੀ।
ਅੱਛਾ, ਇੱਕ ਤੁਹਾਡੀ ਮੈਂ ਗੱਲ ਵਿਚਾਲੇ ਕਰਦਾ, ਇੱਕ ਆਹ ਵੀ ਘੋੜੀ ਵਾਲੀ ਫੋਟੋ ਰੱਖੀ ਹੋਈ ਆ, ਇਹ
ਹਾਂਜੀ ਹਾਂਜੀ, ਇਹ ਵੀ ਇਹ ਵੀ ਘੋੜੀ ਉਰੇ ਖੰਨੇ ਹੀ ਹੁੰਦੀ।
ਇਹ ਕੋਲ ਛਾਪੇ ਤੋਂ ਲਈ ਤੀ।
ਯੈਸ,
ਕੁੱਲ ਛਾਪੇ ਤੋਂ ਜੀ,
ਹਾਂਜੀ, ਮਲੇਰਕੋਟਲੇ ਦੇ ਕੋਲ ਕਿਹੜਾ, ਰਾਏਕੋਟ ਕੋਲ।
ਹਾਂਜੀ ਹਾਂਜੀ, ਉਹੀ ਰਾਏਕੋਟ ਕੋ ਕੋਟ ਛਾਪਾ।
ਕੁੱਲ ਛਾਪਾ। ਇਹ ਚੌਧਰੀ ਸਾਹਿਬ ਨੇ,
ਹਾਂਜੀ,
ਹਾਂ,
ਇਹ ਬਾਪੂ ਜੀ ਉਹਨੇ।
ਇਹ ਸੰਤ ਨੇ, ਇਹ ਰਾਏਕੋਟ, ਇਹ ਕੋਟ ਛਾਪੇ ਵਾਲੇ ਸੰਤ ਨੇ ਜੀ,
ਉਹ ਉਹਨਾਂ ਦੇ ਹੈ ਜੀ ਜਿਹੜੇ ਉਹਨਾਂ ਤੋਂ ਲਈ ਤੀ। ਹਾਂ
ਅੱਛਾ
ਜਿਨ੍ਹਾਂ ਤੋਂ ਲਈ ਸੀ।
ਹਾਂ ਹਾਂ ਹਾਂ।
ਅੱਛਾ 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 ਅੱਛਾ,
ਇਹ ਫਿਰ ਇਹਨਾਂ ਨੂੰ ਦੇ ਦਿੱਤੀ ਸੀ ਵਾਪਸ।
ਦੁਬਾਰਾ ਕੀ ਵਜ੍ਹਾ?
ਹਾਂਜੀ, ਵੈਸੇ ਹੀ ਸੰਤਾਂ ਕਰਕੇ ਕਹਿੰਦੇ ਨਹੀਂ ਯਾਰ ਊਂ ਹੀ ਲਿਆਂਦੀ, ਗਲਤ ਕਰਿਆ ਕੰਮ।
ਬਈ ਗੁਰੂ ਘਰੋਂ ਆਈ ਆ, ਬਈ ਸੰਤਾਂ ਨੂੰ ਮਨ ਨੂੰ ਹੋ ਗਿਆ।
ਹਾਂ, ਪੈਸੇ ਦੇ ਕੇ ਲਿਆਂਦੀ, ਫਿਰ ਏਦਾਂ ਹੀ ਚੜਾ ਜਾਂਦੀ ਫਰੀ 'ਚ ਹੀ, ਵੀ ਯਾਰ ਇਹ ਨਹੀਂ ਕੰਮ ਗਲਤ ਕਰ ਲਿਆ ਆਪਾਂ ਨੇ। ਸੰਤਾਂ ਨੂੰ ਚੀਜ਼ ਦੇਈ ਦੀ ਆ ਕਿ ਲਈ ਦੀ ਆ।
ਵਾਹ ਜੀ
ਐਦਾਂ ਉੱਚੇ ਟਰਾਲੇ ਚਾੜੀ ਘੋੜੀ ਇੱਕ, ਬਾਬਿਆਂ ਨੇ ਕਹਿ ਤਾ ਘੋੜੀ ਮਾਸਟਰਾਂ ਜੀ ਤੇ ਉਹਨਾਂ ਨੇ ਕਿਹਾ ਅੱਜੇ ਘੋੜੀ ਚਾਹੀਦੀ ਹੈ।
ਇੱਕ ਬਾਬਾ ਮਸਤ ਰਾਮ ਜੀ ਦੇ
ਚੌਧਰੀ ਸਾਹਿਬ ਕਹਿੰਦੇ ਚੱਕ ਅੱਜੇ ਆਜੂ, ਰਾਤ ਤੋਂ ਰਾਤ ਤੇਰੇ ਘੋੜੀ ਬੰਨ੍ਹ ਦਾਂਗੇ।
ਜਦੇ ਘੋੜੀ ਲਿਆ ਕੇ ਇੱਕ ਉਹਨਾਂ ਨੂੰ ਦਿੱਤੀ ਸਾਨੂੰ।
ਵਾਹ ਜੀ। ਇਹ ਵੀ ਚੌਧਰੀ ਸਾਹਿਬ ਦਾ ਬੜੱਪਣ ਸੀ। ਲੋਕ ਉਹੀ ਨਹੀਂ ਅੱਜ ਵੀ ਚੌਧਰੀ ਜਗਨਨਾਥ ਖੰਨਾ ਨੂੰ ਯਾਦ ਕਰਦੇ, ਉਹਨਾਂ ਦੀ ਪਰਿਵਾਰ ਨੂੰ ਤਾਂ ਘਾਟ ਹੈਗੀ ਆ, ਖੇਡ 'ਚ ਵੀ ਘਾਟ ਮਹਿਸੂਸ ਕਰਦੇ ਆ। ਅੱਛਾ ਅਸ਼ਵਨੀ ਜੀ, ਇਹ ਤੁਸੀਂ ਲੰਬੀ ਲਿਸਟ ਬੋਲੀ ਆ, ਹਜੇ ਰਹਿ ਗਈ ਮੇਰੇ ਖਿਆਲ, ਹਜੇ ਰਹਿ ਗਈ ਆਪਣੀ।
ਹਾਂਜੀ ਹਾਂਜੀ ਹਾਂਜੀ, ਬਹੁਤ ਨੇ।
ਜੈਬ ਦਾ ਨਾਂ ਰਹਿ ਗਿਆ।
ਹਾਂਜੀ
ਠੀਕ ਹੈ ਜੀ। ਸਰਾਭੇ ਵਾਲਾ ਫਿਰ ਜਦ ਲਿਆ ਉਹ, ਫਿਰ ਬਨਮੋਰੇ
ਹਾਂਜੀ।
ਅੱਛਾ,
ਦਾ ਲਿਆ।
ਅੱਛਾ, ਬਨਭੌਰੇ ਤੋਂ ਨੌ ਦਾ ਕੁਝ ਪਤਾ?
ਹਾਂਜੀ, ਬਨਮੋਰੇ ਤੋਂ ਆਪਣੇ ਜੈਲੇ ਉਹਨਾਂ ਨਾਲ ਸੀਗੇ, ਉਹਨਾਂ ਕੋਲੋਂ।
ਅੱਛਾ ਜੀ, ਹਾਂਜੀ,
ਇੱਕ ਤਲਵੰਡੀ ਤੋਂ ਲਿਆ, ਭਜਨ ਨਾਲ ਹੁੰਦਾ ਸੀ ਮੇਵਾ, ਉਹਨਾਂ ਤੋਂ ਲਿਆ।
ਮੇਵਾ ਸਿੰਘ ਤੋਂ। ਅੱਛਾ ਜੀ,
ਫਿਰ ਇੱਕ ਅੰਗਰੇਜ਼ ਲਿਆ ਚੋਮੋ ਤੋਂ।
ਅੱਛਾ ਜੀ,
ਫਿਰ ਆ ਆਪਣੇ ਰਾਮਗੜੀਆ ਕਾਲਾ ਲਿਆ ਜੀ, ਜਿਹੜੇ ਬੋਲ ਨੇ ਫੁੱਲ ਧੁੰਮਾਂ ਪਈਆਂ ਲਗਾਤਾਰ
ਅੱਛਾ ਜੀ, ਰਾਮਗੜ੍ਹੀਏ।
ਉਹ ਹੈ ਫੋਟੋ,
ਲਗਾਤਾਰ ਪੰਜ ਸਾਲ ਬੋਲ ਦਾ ਫੁੱਲ ਚੜਾਈ ਤੀ ਉਸ ਬੋਲ ਦੀ ਫੁੱਲ ਉਹਦੀ
ਅੱਛਾ, ਉਹ ਉਹਦੀ ਵੀ ਫੋਟੋ ਪਈ ਆ।
ਉਹ ਪਈ ਹੈ ਜੀ।
ਹੈਗੀ, ਦਿਖਾਉਣਾ ਵੀ।
ਅੱਛਾ ਜੀ,
ਤੇ ਫੇਰ ਹੁਣ ਚਲੋ ਉਹਨਾਂ ਦੀ ਡੈਥ ਤੋਂ ਬਾਅਦ ਅਠਾਨਵੇਂ ਤੋਂ ਬਾਅਦ ਆਹ ਕਾਲੇ ਬੋਲ ਦੀ ਫੋਟੋ ਹੈ ਜੀ।
ਇਹ ਇਹ ਰਾਮਗੜ੍ਹੀ ਹੈ ਜੀ ਇਹ?
ਹਾਂਜੀ, ਇਹ ਰਾਮਗੜੀਆ ਕਾਲਾ।
ਅੱਛਾ ਜੀ, ਆਹ ਰਾਮਗੜ੍ਹੀਆ ਕਾਲਾ ਤੇ ਇੱਧਰ ਆਹ ਆਹ ਬੱਚ।
ਹਾਂਜੀ, ਇਹ ਬੱਚਾ ਅਸੀਂ ਲਿਆ ਸੀ। ਆਹ ਮੈਂ ਬੜਾ ਲਿਆ ਸੀ ਚੌਧਰੀ ਸਾਹਿਬ ਦੇ ਬਾਅਦ ਚੋਂ ਹਵਾਰੇ ਤੋਂ, ਨਾ ਆਪਣੇ ਮਾਨਕੀ ਤੋਂ, ਬਾਵੇ ਤੋਂ।
ਅੱਛਾ ਜੀ, ਅੱਛਾ ਜੀ,
ਠੀਕ ਹੈ ਜੀ। ਆਹ ਬੱਚਾ ਅਸੀਂ ਲਿਆ ਸੀ, ਦੁਆਬੇ ਭੱਜਣ ਗਏ ਸੀਗੇ ਖੇਡਾਂ ਤੇ, ਉੱਥੇ ਬੜਾ ਵਧੀਆ ਫਿੱਟ ਆ ਗਿਆ ਤਾਂ ਮੇਰੇ ਉੱਥੇ ਲੈ ਲਿਆ ਸੀ ਇਹ।
ਉੱਥੇ ਲੈ ਲਿਆ।
ਹਾਂਜੀ
ਅੱਛਾ, ਇਹ ਇਹ ਲਿਸਟ ਹੋਰ ਵੀ ਰਹਿੰਦੀ ਹੋਊ ਆਪਣੀ?
ਹਾਂਜੀ।
ਹਾਂਜੀ,
ਤੇ ਫਿਰ ਅਸੀਂ ਕਿਸ਼ਨਪੁਰੀਆ ਲਿਆ ਸੋਢੀ ਤੋਂ, ਹੁਣ ਦੁਆਬੇ ਚ ਨਵਾਂ ਸ਼ਹਿਰ ਦੇ ਨਾਲ ਸੁਲੱਖਣ ਸੋਢੀ ਤੋਂ।
ਕਿਹੜਾ ਕਿਸ਼ਨਪੁਰ? ਸੁਲੱਖਣ ਤੋਂ। ਅੱਛਾ, ਠੀਕ ਆ ਜੀ।
ਹਾਂਜੀ, ਤੇ ਫਿਰ ਮੈਂ ਜਗਤਪੁਰੋਂ ਲਿਆ ਸਾਵਾ ਜਿਹਾ, ਜਿਹੜਾ ਤੁਹਾਨੂੰ ਆ ਭੱਜਦਾ ਉਹ ਦੇਖੋ
ਸਤਨਾਮ ਜੀ, ਉਹ ਲਿਆ ਫਿਰ ਇਹਨਾਂ ਨੇ ਉੱਪਰ ਜਿਹੜਾ ਇਧਰਲੇ ਪਾਸੇ ਸਾਹਬ ਆ, ਆਪਾਂ ਤੋਂ ਸੱਜੇ ਹੱਥ ਇੱਧਰ, ਤੇ ਇੱਕ ਨਾਲ ਪੀਲਾ,
ਅੰਦਰਲਾ। ਹਾਂਜੀ ਹਾਂਜੀ। ਇਹ ਬਿੰਦਰ ਬੀਰਮੀ, ਮਨਜਿੰਦਰ ਪਹੀੜ ਉਹਨਾਂ ਦਾ ਸੀ।
ਇਹ ਘਰ ਦਾ ਹੀ ਜੁੱਟ ਭਜਾਇਆ ਹੋਇਆ।
ਨਹੀਂ ਜੀ ਨਹੀਂ, ਇੱਕ ਤਾਂ ਮੇਰਾ ਜੀ ਅੰਦਰਲਾ, ਉੱਪਰਲਾ ਬਿੰਦਰ ਬੀਰਮੀ ਉਹਨਾਂ ਦਾ।
ਅੱਛਾ, ਪੀਲਾ ਇਹਨਾਂ ਕੋਲ, ਹਾਂ ਠੀਕ ਹੈ।
ਹਾਂਜੀ ਹਾਂਜੀ, ਉਹਨਾਂ ਦਾ ਸੀ।
ਇਹ ਕਿਸੇ ਖੇਡ ਦੀ ਫੋਟੋ ਹੋਣੀ ਹੈ,
ਇਹ ਹੈਗੀ ਆਨੰਦਪੁਰ ਕਲੌੜ ਦੀ।
ਪੋਜੀਸ਼ਨ ਆਈ ਸੀ।
ਹਾਂਜੀ, ਤੀਜਾ ਨੰਬਰ ਸੀ ਇਹਦਾ।
ਅੱਛਾ, ਤੀਜਾ ਨੰਬਰ ਸੀਗਾ ਉੱਥੇ।
ਹਾਂਜੀ ਹਾਂਜੀ।
ਅੱਛਾ, ਇਹ ਫਿਰ ਹਜੇ ਇਹਦੇ ਚ ਲਿਸਟ ਰਹਿ ਗਈ ਹੋਣੀ ਆ।
ਹਾਂਜੀ ਹਾਂਜੀ, ਬੋਲ ਤਾਂ ਬਹੁਤ ਲਏ ਨੇ।
ਚਲੋ ਹੁਣ ਆਪਾਂ ਨਮਾਇਸ਼ ਤੋਂ ਅੱਗੇ ਨੂੰ ਚੱਲੀਏ ਚੌਧਰੀ ਸਾਹਿਬ ਨਾਲ।
ਹਾਂਜੀ।
ਤੇ ਹੁਣ ਫਿਰ ਨਮਾਇਸ਼ ਤੋਂ ਬਾਅਦ ਛਪਾਰੀਆ ਪੂਰੇ ਜੋਬਨ ਤੇ ਆ ਗਿਆ।
ਫੁੱਲ ਜੀ ਫੁੱਲ।
ਚੌਧਰੀ ਸਾਹਿਬ ਦੀ ਜਿੱਥੇ ਵੀ ਪੰਜਾਬੀ ਬੈਠਾ ਵਾ ਦਹਾਈ ਪੈ ਗਈ ਵੀ ਚੌਧਰੀ ਜਗਨਨਾਥ ਖੰਨਾ, ਉਦੋਂ ਫਿਰ ਜਾਣੀ ਸਿਖਰ ਹੋ ਗਿਆ।
ਹਾਂਜੀ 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 ਹਾਂਜੀ।
ਫਿਰ ਉਸ ਤੋਂ ਬਾਅਦ ਫਿਰ ਕਿਹੜਾ ਬੌਲਦ ਆਏ ਵੀ ਇਹ ਬੌਲਦ ਥੋੜਾ ਜਿਹਾ ਘਟਿਆ ਹੋਵੇ?
ਨਹੀਂ, ਫਿਰ ਇਹ ਬੋਲ ਨੇ ਲਾਇਆ ਜੀ ਇਕੱਠੇ ਲਗਾ।
ਇਹ ਬੌਲਦ ਦੀ ਹੋਰ ਵੀ ਫਿਰ ਕੋਈ ਕਹਾਣੀ ਹੈਗੀ ਆ?
ਹਾਂਜੀ।
ਹਾਂਜੀ।
ਹੁਣ ਜਿਸ ਤਰ੍ਹਾਂ ਲਾਈਏ ਤਾਂ ਅੜੀ ਹੋਈ ਖੇਡ,
ਅੱਛਾ
ਜਿਵੇਂ ਹੁਣ ਦੂਸਰ ਵੀ ਆ ਕੇ ਦੁਬਾਰੇ ਦੌੜ ਕੇ ਵੀ ਪਹਿਲਾਂ ਕਰਦੇ, ਜਿਵੇਂ ਪਹਿਲਾਂ ਹਾਰ ਗਏ, ਖੇਡ ਖੇਡ ਅੜ ਜਾਣੀ।
ਅੱਛਾ, ਕਿਤੇ ਹੋਇਆ ਹੈ ਜਿਹਾ? ਕੀ ਕਿਹਦੇ ਨਾਲ ਖੇਡ ਅੜਦੀ ਸੀ?
ਖੇਡ ਅੜੀ ਹੈ ਜੀ ਸਾਡੀ ਬੜੂੰਦੀ ਦੀ। ਤੁਹਾਨੂੰ ਇੱਕ ਵਾਰ ਗੱਲ ਦੱਸਾਂ ਜੀ, ਮੈਂ ਤਾਂ ਚਲੋ ਛੋਟਾ ਜਿਹਾ ਸੀ, ਮੈਂ ਨਾਲ ਜੁੜ ਗਿਆ ਸੀ ਉਸ ਦਿਨ।
ਹਾਂਜੀ ਹਾਂਜੀ। ਅੱਛਾ ਜੀ
ਬੜੋ ਛਪਾਰੀਆ ਬੋਲ ਤੇ ਚੂੜਪੁਰੀਆ ਬੋਲ ਜੋੜੇ,
ਅੱਛਾ ਜੀ,
ਠੀਕ ਹੈ ਜੀ, ਇਹ ਹਾਰ ਗਏ। ਢੰਡਾਰੀ ਵਾਲੇ ਆ ਕੇ ਟਾਈਮ ਤੋੜ ਗਏ।
ਬਚਨ ਹੋਣੀ।
ਹਾਂਜੀ, ਹਰਚੰਦ ਸਿੰਘ ਢੰਡਾਰੀ ਵਾਲਿਆਂ ਦਾ ਬੋਲ ਆ ਕੇ ਟਾਈਮ ਤੋੜ ਗਏ।
ਕਿਹੜਾ ਬੋਲ ਸੀ ਉਹਨਾਂ ਕੋਲ ਅੰਦਾਜ਼ਾ?
ਉਹ ਨਹੀਂ ਮੈਨੂੰ ਯਾਦ ਜੀ।
ਅੱਛਾ ਜੀ,
ਇਹਨਾਂ ਵਾਲੇ ਬੋਲ ਟਾਈਮ
ਉਹਨਾਂ ਕੋ
ਹਾਂਜੀ,
ਤੋੜ ਗਏ।
ਉਹ ਉਹਨਾਂ ਕੋ ਮਾਨਕੀ ਦੇ ਬੇਗੋ ਵਾਲੀ ਆ ਤੇ ਬੱਗੂ ਵਾਲੀ ਤੇ
ਮਾਨਕੀਆ ਤੇ ਬੇਗੋ ਵਾਲੀ ਆ। ਹਾਂਜੀ, ਬੇਗੋ ਵਾਲੀ
ਮਾਨਕੀ ਤੇ ਬੇਗੋ ਵਾਲੀ।
ਬੇਗੋ ਵਾਲੀ ਆ।
ਆ।
ਅੱਛਾ ਅੱਛਾ ਜੀ,
ਇਹ ਬੋਲ ਇਹ ਟਾਈਮ ਤੋੜ ਕੇ, ਚਲੋ ਜੀ ਪੂਰਾ ਰੌਲਾ ਪਿਆ, ਹਲਾ ਲਾਲਾ ਹੋ ਗਈ, ਰੌਲੇ ਪੈ ਗਏ, ਉਹਨਾਂ ਨੇ ਮਾਰੀਆਂ ਛਾਲਾਂ।
ਪੱਗਾਂ 'ਚ।
ਬਚਨ ਉਹਨਾਂ ਨੇ।
ਹਾਂਜੀ, ਛਾਲਾਂ ਬਜ਼ੁਰਗਾਂ ਨੇ, ਹਰਚੰਦ ਸਿੰਘ ਉਹ ਵੀ ਜਵਾਨੀ ਸੀਗੇ ਉਸ ਟਾਈਮ ਫੁੱਲ।
ਅੱਛਾ ਅੱਛਾ, ਉਹ ਪੂਰੇ ਭੰਗੜੇ ਪਾਤੇ।
ਹਾਂਜੀ।
ਅੱਛਾ,
ਇਹ ਦਿੱਤ ਉਹਨਾਂ ਨੂੰ ਲੱਗ ਗਿਆ ਗੁੱਸਾ ਜੀ।
ਇਹ ਆਪਣੇ ਲਖਮੀਪੁਰ ਵਾਲਿਆਂ ਨੂੰ, ਚਾਬਕ ਨੂੰ।
ਚਾ ਹਾਂਜੀ ਹਾਂਜੀ।
ਅੱਛਾ
ਰਾਏਕੋਟੀਆ ਬੋਲ ਵਿਹਲਾ ਖੜਾ ਸੀ।
ਅੱਛਾ
ਇਹ ਰਾਏਕੋਟੀਆ ਬੋਲ ਵਿਹਲਾ, ਸਾਨੂੰ ਨਾ ਚੌਧਰੀ ਸਾਹਿਬ ਨੂੰ ਪਤਾ ਵੀ ਦੁਬਾਰੇ ਆਉਣਾ ਛਪਾਰੀਏ ਬੋਲ ਨੇ।
ਅੱਛਾ ਅੱਛਾ
ਇਹ ਦਿੱਤ ਹੋਣੀ ਜਦੋਂ ਅਖੀਰਲੀ ਸ਼ਿਫਟ ਚ ਛਪਾਰੀਏ ਬੋਲ ਨੂੰ ਲਈ ਆਉਣ ਨਾਲ ਰਾਏਕੋਟੀਏ ਦੇ, ਚੌਧਰੀ ਸਾਹਿਬ ਦੀ ਮੈਂ ਆਪ ਖੜਾ ਕੋਲੇ ਸੁਣਦਾ, ਕਹਿੰਦਾ ਭੱਲੇ ਨੂੰ ਕਹਿੰਦੇ ਜਾਓ ਦਿੱਤ ਨੂੰ ਲੈ ਕੇ ਫੜ ਕੇ।
ਅੱਛਾ, ਹਾਂ,
ਦਿੱਤ ਲਿਆਂਦਾ, ਕਾਰ ਕੋ ਆ ਗਿਆ।
ਹਾਂਜੀ ਹਾਂਜੀ,
ਉਹਨੂੰ ਕਹਿੰਦੇ ਆਹ ਕੀ ਕਰ ਰਿਹਾ ਵੀ ਤੂੰ ਬੋਲ ਨੂੰ ਦੁਬਾਰੇ ਲਈ ਜਾਂਦਾ, ਵੀ ਇਹ ਛੋਟਾ ਤਾਂ ਹੈਗਾ ਇਹ ਬੱਚਾ।
ਹਾਂ। ਅੱਛਾ, ਪਹਿਲੀ ਵਾਰੀ ਫਿਰ ਉਹ ਮੈਚ ਅੜ ਗਿਆ।
ਹਾਂਜੀ, ਵੀ ਤੂੰ ਇਹਨੂੰ ਦੁਬਾਰੇ ਲਈ ਜਾਂਦਾ।
ਅੱਛਾ, ਕਿਉਂਕਿ ਢੰਡਾਰੀ ਵਾਲੇ ਨੇ ਭੰਗੜੇ ਪਾਏ ਹੋਏ ਸੀ।
ਹਾਂਜੀ, ਵੀ ਤੂੰ ਇਹਨੂੰ ਦੁਬਾਰੇ ਲਈ ਆਉਣਾ, ਵੀ ਇਹ ਛੋਟਾ ਹੈਗਾ, ਰਾਏਕੋਟੀਆ ਬੋਲ ਤਾਂ ਦੇ ਕਿੱਡਾ ਨਾਲੇ ਤਗੜਾ ਬੋਲ ਦਾ, ਵੀ ਆਪਾਂ ਤਾਂ ਜੇ ਹੁਣੇ ਲਿਆ ਇਹ।
ਹਾਂ, ਹੂੰ, ਅੱਛਾ, ਹਾਂ ਹਾਂ,
ਦਿੱਤ ਕਹਿੰਦਾ ਨਹੀਂ ਜੀ ਮੈਨੂੰ ਨਹੀਂ ਪਤਾ, ਮੇਰੀ ਇੱਜ਼ਤ, ਮੈਂ ਤਾਂ ਜੋੜਨਾ।
ਵੀ ਹਰ ਗਏ ਤੇ ਉਧਰ ਤਾਂ ਭੰਗੜੇ ਪਏ ਹੋਏ ਆ।
ਹਾਂ, ਵੀ ਮੈਂ ਤਾਂ ਜੋੜਨਾ।
ਹਾਂ,
ਚੌਧਰੀ ਸਾਹਿਬ ਫਿਰ ਉਹ ਚਲੋ ਦਿਮਾਗੀ ਸੀ, ਉਹਨਾਂ ਨੇ ਫਿਰ ਉਹਨੂੰ ਦੱਸਿਆ ਵੀ ਐਂ ਕਰ, ਫਿਰ ਬੋਲ ਨੂੰ ਉੱਪਰ ਕਰ ਲਈ।
ਅੱਛਾ, ਫਿਰ ਉਹ ਦਿਮਾਗ ਚੌਧਰੀਆਂ ਵਾਲਾ ਮਹਾਜਨ ਵਾਲਾ ਵਰਤ ਗਏ।
ਹਾਂ ਹਾਂਜੀ, ਕਹਿੰਦੇ ਹੁਣ ਤੂੰ ਲਈ ਤਾਂ ਇਹਨੂੰ ਅੰਦਰ ਜਾਨਾ, ਇਹਨੂੰ ਉੱਪਰ ਕਰ ਲਈ ਜੇ ਜਿੱਤਣਾ।
ਹਾਂ, ਜਿਹੜੀ ਆਪਾਂ ਗੱਲ ਪੁੱਛਣੀ ਚਾਹੁੰਦੇ ਸੀ ਵੀ ਉਹ ਸਮਾਂ ਸੀ ਦਿਮਾਗ ਦਾ। ਚੌਧਰੀ ਸਾਹਿਬ ਨੂੰ ਊਈਂ ਦਿਮਾਗੀ ਕਿਹਾ ਜਾਂਦਾ, ਮਹਾਜਨ ਮਹਾਜਨ ਹੀ ਹੁੰਦਾ ਵਾ।
ਸੋ ਬੌਲਦ ਕਿਹੜੀ ਸਾਈਡ ਜਾ ਰਿਹਾ ਸੀ, ਪਰ ਦੂਸਰ ਜਾ ਰਿਹਾ ਸੀ ਤੇ ਚੌਧਰੀ ਸਾਹਿਬ ਨੇ ਵਿੱਚੋਂ ਰੋਕ ਕੇ ਬੁਲਾ ਕੇ ਵੀ ਇੱਧਰ ਨਹੀਂ ਇੱਧਰ ਕਰ ਦੇ। ਤੇ ਅੱਛਾ ਫੇਰ ਚਲੇ ਗਏ ਉਧਰ।
ਹੂੰ ਵੀ ਰਾਏਕੋਟੀਆ ਬੋਲ ਤਕੜਾ।
ਉਦੋਂ ਗੱਡੀਆਂ ਤਾਂ ਥੋੜੀਆਂ ਰਹਿੰਦੀਆਂ ਹੋਣਗੀਆਂ,
ਹਾਂ, ਅਖੀਰਲੀ ਸ਼ਿਫਟ ਸੀ।
ਲੋਕਾਂ ਨੂੰ ਆਸ ਸੀ, ਖੜਾ ਸੀ ਮੇਲਾ ਵੀ ਚੌਧਰੀ ਖੜਾ, ਮੇਲਾ ਖੜਾ।
ਹਾਂ, ਮੇਲਾ ਪੂਰਾ ਖੜਾ ਸੀ। ਹਾਂਜੀ, ਲੋਕ ਪੂਰੇ ਖੜੇ।
ਅੱਛਾ, ਇਹ ਵੀ ਇੱਕ ਵੱਡੀ ਗੱਲ ਸੀ
ਲੋਕਾਂ ਨੇ ਜਿਆਦਾ ਦਿੱਤ ਨੂੰ ਚੱਕ ਚਕਾ ਕੇ ਕਿਹਾ ਤੁਸੀਂ ਬੋਲ ਹਾਰ ਗਏ, ਲੋਕ ਭੰਗੜੇ ਪਾਉਂਦੇ, ਤੂੰ ਚੌਧਰੀ ਦੇ ਬੋਲ ਹਾਰ ਗਏ।
ਕਿਉਂਕਿ ਖੇਡ ਖੇਡਣੀ ਹੋਰ ਗੱਲ ਆ, ਖੇਡ 'ਚ ਪਿਆਰ ਬਣਾਉਣਾ ਉਹ ਉਦੋਂ ਵੀ ਵੱਡੀ ਗੱਲ ਆ।
ਹਾਂ, ਇਹ ਤਾਂ ਹੈ, ਬਿਲਕੁਲ।
ਇਹ ਤਾਂ ਗੱਲ ਮੰਨਦੇ ਹੋ ਤੁਸੀਂ?
ਪਿਆਰ ਹੁੰਦਾ ਸੀ ਸਾਰਿਆਂ ਦਾ, ਇਹ ਨਹੀਂ ਸੀ ਹੁਣ ਜਿਵੇਂ ਜੀ ਉਹਨਾਂ ਨੇ ਬੜਕਾਂ ਮਾਰੀਆਂ ਵੀ ਰੌਲਾ ਲੜ ਪਏ, ਇਹ ਨਹੀਂ ਸੀ, ਬਸ ਓਨੀ ਹੀ।
ਬਾ ਉੱਥੇ ਹੀ ਖੁਸ਼ੀ ਭੰਗੜਾ ਬਾ। ਹਾਂ, ਅੱਛਾ ਚਲੇ ਗਏ ਉਧਰ, ਗੱਡੀ ਲੋਕ ਵੀ ਖੜੇ ਆ ਵੀ ਚੌਧਰੀ ਖੜਾ ਅਜੇ।
ਹਾਂਜੀ, ਲੋਕ ਵੀ ਖੜੇ ਆ ਵੀ ਬੋਲ ਦੁਬਾਰੇ ਆ ਗਿਆ।
ਇਹ ਵੀ ਇੱਕ ਵੱਡੀ ਗੱਲ ਸੀ, ਜੇ ਮੇਲਾ ਖਿੰਡਿਆ ਹੋਇਆ ਵਾ, ਲੋਕ ਕੋਈ ਨਵਾਂ ਬੰਦਾ ਆਇਆ ਤਾਂ ਲੋਕ ਦੇਖਦੇ ਸੀ ਵੀ ਚੌਧਰੀ ਖੜਾ ਤਾਂ ਖੇਡ ਖੜੀ ਆ।
ਹਾਂਜੀ ਹਾਂਜੀ, ਬਿਲਕੁਲ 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 ਬਿਲਕੁਲ।
ਇਹ ਗੱਲ ਇੱਕ ਖੜੀ ਆ। ਅੱਛਾ ਜੀ, ਫਿਰ ਚਲੇ ਗਏ।
ਫਿਰ ਇਹ ਚਲੇ ਗਏ, ਬੋਲ ਨੂੰ ਅੰਦਰ ਲਈ ਜਾਂਦੇ ਸੀ।
ਹਾਂਜੀ
ਚਲੋ ਬੁਲਾ ਕੇ ਇਹਨੂੰ ਸਮਝਾਇਆ ਵੀ ਉੱਪਰ ਜੋੜ ਲੈ ਜੇ ਜਿੱਤਣਾ, ਕੋਈ ਬੋਲ ਚੂੜਪੁਰੀਆ ਤਗੜਾ ਵੀ ਉਹਨੇ ਅੰਦਰੋਂ ਗੱਡੀ ਪੱਟ ਲੈਣੀ, ਇਹਨੇ ਆਪੇ ਉੱਪਰੋਂ ਮਗਰ ਰਹਿ ਕੇ ਭੱਜੀ ਆਉਣਾ।
ਹਾਂਜੀ, ਠੀਕ ਆ।
ਬਾਹਰ ਸੀਗੀ, ਇਕਵੰਜਾ ਦਾ ਟਾਈਮ ਲੱਗਿਆ ਉਹਨਾਂ ਦਾ
ਅੱਛਾ, ਇਕਵੰਜਾ ਸਕਿੰਟ ਦਾ ਢੰਡਾਰੀ ਵਾਲਿਆਂ ਦਾ ਲੱਗਿਆ ਹੋਇਆ।
ਟਾਈਮ। ਹਾਂਜੀ, ਟਾਈਮ ਲੱਗਿਆ ਆ।
ਅੱਛਾ,
ਉਹ ਸਕਿੰਟ ਤੋੜ ਗਏ ਤੇ ਆ ਕੇ ਪਹਿਲੇ ਪਹਿਲਾਂ ਬਵੰਜਾ ਲੱਗਿਆ ਸੀ ਸਾਡਾ, ਫਿਰ ਉਹ ਇਕਵੰਜਾ ਲਾ ਗਏ।
ਉਹ ਇਕਵੰਜਾ ਲਾ ਗਏ। ਚੌਧਰੀ ਸਾਹਿਬ ਨੂੰ ਲੱਗਦਾ ਸੀ ਵੀ ਹਜੇ ਟਾਈਮ 'ਚ ਗੁੰਜਾਇਸ਼ ਹੈਗੀ ਕਿ ਨਹੀਂ?
ਨਹੀਂ, ਇਹ ਤਾਂ ਨਹੀਂ ਕਹਿ ਸਕਦਾ ਮੈਂ, ਗੁੰਜਾਇਸ਼ ਤਾਂ ਸੀਗੀ ਜਿੱਦਾਂ ਇਹ ਕਹਿੰਦੇ ਸੀ, ਤਾਂ ਹੀ ਇਹਨਾਂ ਨੇ ਉੱਪਰ ਕਰਾਇਆ ਬੋਲ ਦਾ।
ਅੱਛਾ ਜੀ, ਅੱਛਾ ਅੱਛਾ,
ਪਰ ਇਹ ਡਰਦੇ ਸੀ ਵੀ ਚਲੋ ਰਾਏਕੋਟੀਆ ਬੋਲ ਤਕੜਾ।
ਪੁਰਾਣੀ ਹੁੰਦੀ ਸੀ ਉਦੋਂ।
ਹਾਂਜੀ, ਦਿੱਤੇ ਹੱਕ ਦਾ ਸੀ।
ਅੱਛਾ ਜੀ, ਅੱਛਾ ਜੀ। ਦਿੱਤ ਬਾਈ ਜੀ ਦਾ ਵਜਨ ਵੀ ਖਾਸਾ ਲੱਗਦਾ।
ਬਹੁਤ ਜਵਾਨ ਇੰਨਾ ਸੀਗਾ ਜੀ, ਗੱਡੀ ਨੂੰ ਲੱਕੜ ਦੇ ਪਹੀਏ ਹੁੰਦੇ ਸੀ, ਠੀਕ ਹੈ ਜੀ, ਉਹ ਜਿਹੜੀਆਂ ਪਿੰਜਣੀਆਂ ਸੀ ਬੰਨ੍ਹਦੇ ਹੀ ਰੱਸੀ ਨਾਲ, ਰੱਸੀ ਨਾਲ ਬੰਨ੍ਹਦੇ ਹੁੰਦੇ ਤੇ ਸਾਈਡ ਤੋਂ ਪਿੰਜਣੀ ਜਿਹਦੇ ਚ ਟਾਇਰ ਇਹਦਾ ਚੱਕਾ ਫਸਾਉਂਦੇ ਸੀ ਲੱਕੜ ਵਾਲਾ, ਬਾਹਰ ਉਹਦੇ ਪਿੰਜਣੀਆਂ ਲੱਗਦੀਆਂ ਹੁੰਦੀਆਂ ਦੀਆਂ, ਉਹ ਰੱਸੀ ਨਾਲ ਅਸੀਂ ਬੰਨ੍ਹਦੇ ਹੁੰਦੇ ਸੀ।
ਹਾਂਜੀ, ਉਦੋਂ ਲੱਕੜ ਵਾਲੇ ਸੀ। ਹਾਂਜੀ, ਕੀ ਜੀ? ਅੱਛਾ ਜੀ,
ਉਹ ਖੋਲ ਕੇ ਗਰੀਸ ਵੀ ਕਰਦੇ ਹੁੰਦੇ ਸੀ ਅਸੀਂ ਉਹਨੂੰ।
ਅੱਛਾ, ਠੀਕ ਆ।
ਉਹ ਰੱਸੀ ਨੂੰ ਪੈਰ ਨਾਲ ਐਂ ਦੱਬ ਕੇ ਬੋਲ ਨਾਲ ਹੀ ਬ੍ਰੇਕਾਂ ਲਵਾ ਦਿੰਦਾ ਸੀ, ਇੰਨੀ ਜਾਨ ਹੁੰਦੀ ਸੀ ਇਹ ਸ਼ਖਸ 'ਚ।
ਵਾਹ ਜੀ ਵਾਹ।
ਇੱਕ ਵਾਰੀ ਸਾਹਨੇ ਵਾਲਾ ਬੰਦਾ ਆ ਗਿਆ ਤਾਂ ਸਾਡਾ ਹੀ ਜੰਗ ਸਿੰਘ, ਜਦੇ ਅੱਧ 'ਚ ਬਲਦ ਰੋਕਤੇ, ਜਦੇ ਕੱਢਤਾ ਗੱਡੀ ਦੇ ਵਿੱਚੋਂ,
ਹਾਂਜੀ,
ਜਦੇ ਕੱਢਤਾ ਇਹਨੇ।
ਵੱਢਿਆ ਹੋਇਆ।
ਇਹ ਇਹ ਵੀ ਮੈਂ ਸੁਣਨ ਵਾਲੇ ਦਰਸ਼ਕਾਂ ਤੇ ਬੈਲ ਗੱਡੀਆਂ ਦੇ ਸ਼ੌਕੀਨ ਵੀਰਾਂ ਨੂੰ ਦੱਸਦਾ ਵੀ ਅੱਜ ਇੱਕ ਬਹੁਤ ਵੱਡੀ ਗੱਲ ਪਤਾ ਲੱਗੀ ਆ ਵੀ ਗੁਰਦਿੱਤ ਸਿੰਘ ਜਿਹੜੇ ਸੋਨੀ ਵੀਰ ਲਖਮੀਪੁਰ ਆ, ਅੱਜ ਜਿਨ੍ਹਾਂ ਨੇ ਟਾਇਰਾਂ ਵਾਲੀਆਂ ਠੋਕਰਾਂ ਸ਼ੁਰੂਆਤ ਕੀਤੀ ਆ, ਉਹਨਾਂ ਦੇ ਦਾਦਾ ਜੀ ਬੰਦਿਆਂ ਤੋਂ ਮੂਹਰੇ ਬੌਲਦ ਨਹੀਂ ਰੁਕਦੇ। ਜੇ ਆਪਾਂ ਗੱਲ ਕਹੀਏ ਵੀ ਉਹਨਾਂ 'ਚ ਉਹਨਾਂ ਦੇ ਇੰਨੀ ਜਾਨ ਸੀ ਵੀ ਉਹ ਆਪਦੇ ਦਮ ਤੇ ਕੱਲਾ ਬੰਦਾ ਬੌਲਦ ਰੋਕ ਦਿੰਦਾ।
ਹਾਂਜੀ ਬਿਲਕੁਲ, ਜਾਨ ਹੀ ਨਹੀਂ। ਬਿਲਕੁਲ ਜੀ,
ਇਹ ਵੀ ਇੱਕ ਬਹੁਤ ਵੱਡੀ ਗੱਲ ਆ। ਇਹ ਵੀ ਪੰਜਾਬ 'ਚ ਇੱਕੋ ਇੱਕ ਸ਼ਖਸ ਹੋਊ ਜੋ ਅੱਜ ਤੁਹਾਤੋਂ ਪਤਾ ਲੱਗਿਆ ਵੀ ਲੋਕ ਦੋ ਦੋ ਨੱਥਾਂ ਫੜ ਕੇ ਬੌਲਦ, ਐਡੇ ਐਡੇ ਬੌਲਦ ਸੀ ਤੇ ਉਹ ਬੰਦਾ ਕੱਲੀ ਸ਼ਖਸੀਅਤ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਨਹੀਂ ਨਹੀਂ, ਬਿਲਕੁਲ। ਲੱਤਾਂ ਨਾਲ ਇਹ ਬਲਦਾਂ ਨੂੰ।
ਅੱਛਾ ਜੀ, ਚਲੋ ਹੁਣ।
ਇਹ ਚਲੋ ਜੋੜੇ ਬਲਦ ਛਪਾਰੀਆ ਤੇ ਰਾਏਕੋਟੀਆ, ਇਹ ਬਲਦ ਆ ਕੇ ਜਿੱਤ ਗਏ ਜੀ ਸਾਰਿਆਂ ਨੂੰ, ਸਾਰਿਆਂ ਨੂੰ ਜਿੱਤ ਗਏ ਜੀ।
ਹਾਂਜੀ, ਸਾਰਿਆਂ ਨੂੰ ਜਿੱਤ ਗਏ, ਫੇਰ ਉਹ ਭੰਗੜੇ ਪਿੱਛੇ ਹੀ ਰਹਿ ਗਏ।
ਹਾਂਜੀ।
ਅੱਛਾ,
ਹੂੰ ਹੂੰ
ਚਲੋ ਨਹੀਂ ਨਹੀਂ, ਸਾਡੇ ਨਹੀਂ ਫਾਦਰ ਸਾਹਿਬ, ਸਾਡੇ ਫਾਦਰ ਸਾਹਿਬ ਦਾ ਇੱਕ ਅਸੂਲ ਸੀ, ਬਲਦ ਭੱਜੇ ਕਾਰ ਕੱਢਣੀ, ਇਹ ਨਹੀਂ ਵੀ ਬਲਦ ਕੋ ਖੜਨਾ ਜਾ ਕੇ ਇੱਧਰ, ਸਿੱਧਾ ਘਰ ਨੂੰ।
ਫਿਰ ਤੁਸੀਂ ਪਾਏ ਭੰਗੜੇ? ਹਾਂਜੀ।
ਬੰਦਿਆਂ ਨੂੰ ਕਿਹਾ ਤਾਂ ਆਪਣੇ ਬਲਦ ਚਾੜੋ, ਘਰੇ ਆ ਜਾਓ ਬਸ।
ਅੱਛਾ, ਫੇਰ ਉਹ ਬਲਦ ਨੇ ਕੀ ਟਾਈਮ ਲਾਤਾ ਆ ਕੇ?
ਉਹਨਾਂ ਨੇ ਮੇਰੇ ਖਿਆਲ ਪੰਜਾਹ ਟਾਈਮ ਲਾਤਾ ਜੀ ਬਲਦਾਂ ਨੇ।
ਸਕਿੰਟ ਪਹਿਲਾਂ ਤੁਹਾਨੂੰ ਤੋੜਿਆ, ਫਿਰ ਸਕਿੰਟ ਫੇਰ ਤੁਸੀਂ ਤੋੜ ਗਏ ਛਪਾਰੀਆ ਬਲਦ।
ਹਾਂਜੀ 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 ਹਾਂਜੀ, ਉਹ ਬਲਦਾਂ ਨੇ। ਹਾਂਜੀ, ਪਰ ਹਾਂਜੀ, ਇਹ ਦੇਖ ਲਓ ਆ ਕੇ ਜਾਣੀ ਫਾਦਰ ਸਾਹਿਬ ਨੇ ਮੁੜ ਕੇ ਹਫਤਾ ਬੋਲ ਨਹੀਂ ਕੱਢਿਆ ਛਪਾਰੀਆ।
ਇਹ ਮਾਣ ਦੀਆਂ ਗੱਲਾਂ ਨੇ। ਅੱਛਾ, ਦਿਮਾਗ ਸੀ ਬਈ ਜ਼ੋਰ ਲੱਗ ਗਿਆ, ਕਿਉਂਕਿ ਹੁਣ ਤਾਂ ਬਾਈ ਤੇਈ ਦੀ ਬਾਟ ਨੂੰ ਅਗਲਾ ਕਹਿੰਦਾ ਦੁੱਸਰ ਲੱਗਦੀ ਆ, ਉਦੋਂ ਤਾਂ
ਹਾਂ, ਕਹਿੰਦਾ ਨਹੀਂ ਕੱਢਣਾ। ਹਾਂਜੀ ਹਾਂਜੀ,
ਹੂੰ, ਨਾ
ਪੰਜਾਹ ਵਾਲੀ ਗੱਲ ਵੀ ਵੱਡੀ
ਪੰਜਾਹ
ਜੀ, ਜਦ
ਗੱਲ।
ਵਾਲੀ, ਪੰਜਾਹ
ਤਾਂ ਚਾਲੀ ਬਿਆਲੀ ਚਾਲੀ ਬਿਆਲੀ, ਹਾਂ
ਠੋਕਰਾਂ ਵੀ ਲੱਕੜ ਦੀਆਂ, ਟਾਇਰਾਂ ਨੂੰ ਜ਼ੋਰ ਵੀ ਵੱਧ
ਪੰਜਾਹ।
ਪੰਜਾਹ, ਹਾਂ।
ਲੱਗਦਾ ਸੀ, ਉੱਤੇ ਵਜਨ ਬਈ ਕੁਆਂਟਲ ਵਾਲਾ ਬੰਦਾ ਸੀ।
ਹਾਂਜੀ ਹਾਂਜੀ,
ਇਹ ਤਾਂ ਹੈਗਾ।
ਤੇ ਅੱਛਾ, ਉਹ ਫਿਰ ਮੈਚ ਫਿਰ ਮਾਨ ਸਨਮਾਨ।
ਪੂਰਾ ਪੂਰਾ ਜੀ ਫਸਿਆ।
ਅੱਛਾ, ਫੇਰ ਉਸ ਤੋਂ ਬਾਅਦ ਢੰਡਾਰੀ ਵਾਲੇ ਨੇ ਵੀ ਗੁੱਸਾ ਖਾਧਾ ਹੋਣਾ।
ਨਾ ਜੀ, ਦੇਖੋ ਕੋਈ ਗੁੱਸਾ ਨਹੀਂ ਸੀ ਕਰਦਾ, ਜਦੇ ਫੇਰ ਇਕੱਠੇ ਹੋ ਜਾਂਦੇ ਸੀ।
ਹਾਂ, ਬਲਦ ਉਹਨਾਂ ਨਾਲ ਜੋੜਦੇ ਸੀ ਕਿ ਨਹੀਂ?
ਹਾਂਜੀ ਹਾਂ, ਜੁੜ ਜਾਂਦੇ ਸੀ।